ਸਾਡੀ ਅੰਬਰਾਂ ਤੇ ਆਓ ਪ੍ਰਵੀਨ।
ਪ੍ਰਵੀਨ ਮਿਰਜ਼ਾਪੁਰੀਆ, ਪ੍ਰਵੀਨ ਅਜਮੇਰ ਸਿੰਘ ਦਾ ਪੁੱਤਰ ਜੱਟ ਢਾਹ ਕੇ ਹਿੱਕ ਤੇ ਬੈਠਾ। ਉਹ ਮੁੰਡੇ ਜੱਟਾਂ ਦੇ ਜਵਾਨੀ ਹੁਣੇ ਹੁਣੇ ਆਈ ਹੈ, ਜਿਹੜਾ ਖੰਘਿਆ ਮਾੜਾ ਜਿਹਾ ਬਸ ਟੰਗ ਦੇਣਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਸੇਵਕ ਸ਼ੇਰਗੜ੍ਹ, ਤੁਸੀਂ ਵੇਖ ਰਹੇ ਹੋ 123live.in। ਖੇਲਣ ਕੂਦਣ ਮਨ ਕਾ ਚਾਉ, ਲਿਖਿਆ ਵਿੱਚ ਗੁਰਬਾਣੀ, ਮੇਲਿਆਂ ਦੇ ਵਿੱਚ ਮਿੱਤਰ ਮਿਲਦੇ, ਖੇਡਾਂ ਦੇ ਵਿੱਚ ਹਾਣੀ। ਪੰਜਾਬ ਦਾ ਜ਼ਿਲ੍ਹਾ ਪਟਿਆਲਾ ਰੰਗਿਆ ਜਾਵੇਗਾ 21ਵੀਂ ਸਦੀ ਦੇ 24ਵੇਂ ਸਾਲ ਦੇ ਦੂਜੇ ਮਹੀਨੇ ਦੇ 21ਵੇਂ ਦਿਨ, ਜਾਣੀ ਕਿ ਬੁੱਧਵਾਰ ਨੂੰ KABADDI ਦੇ ਰੰਗਾਂ ਦੇ ਵਿੱਚ। ਮੀਰੀ ਪੀਰੀ ਸਪੋਰਟਸ ਕਲੱਬ ਦੇਧਨਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਵੱਡਾ KABADDI ਟੂਰਨਾਮੈਂਟ ਕਰਵਾ ਰਹੀ ਹੈ। ਸੋ ਸਾਡੀ ਉਸ ਸਪੋਰਟਸ ਕਲੱਬ ਦੇ ਸਾਰੇ ਮੁੱਖ ਪ੍ਰਬੰਧਕ ਜਿਹੜੇ ਮੇਰੇ ਨਾਲ ਹੈ, ਦਲਵੀਰ ਸਿੰਘ ਜੀ ਗਿੱਲ, ਸੰਦੀਪ ਸਾਂਬਰਾ ਜੀ, ਜਰਨੈਲ ਸਿੰਘ ਜੀ ਪਟਾਲ ਔਰ ਮੇਜਰ ਸਿੰਘ ਜੀ ਨਿੱਕਾ, ਨਾਲ ਸਾਡੇ ਪਰਮਿੰਦਰ ਮੋਦਗਿੱਲ ਜੀ। ਸੋ ਆਓ ਗੱਲਬਾਤ ਕਰਦੇ ਹਾਂ ਇਸ ਸਾਲ ਕੀ ਕੁਝ ਵੱਖਰਾ ਹੋਵੇਗਾ ਔਰ ਟੂਰਨਾਮੈਂਟ ਦੇ ਨਾਲ ਸੰਬੰਧਿਤ ਬਹੁਤ ਸਾਰੇ ਸਵਾਲ ਜਵਾਬ ਜਿਹੜੇ ਆਪਾਂ ਪ੍ਰਬੰਧਕਾਂ ਦੇ ਨਾਲ ਕਰਨੇ ਆ। ਸੋ ਦਲਵੀਰ ਜੀ, ਤੁਹਾਡਾ ਤੇ ਤੁਹਾਡੇ ਸਾਰੇ ਸਾਥੀਆਂ ਦਾ 123live.in ਤੇ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸੋ ਦਲਵੀਰ ਜੀ, ਪਹਿਲਾ ਮੇਰਾ ਸਵਾਲ ਹੈ ਵੀ ਇਸ ਵਾਰ ਦਾ ਜਿਹੜਾ ਟੂਰਨਾਮੈਂਟ ਹੈ, ਕਿਹੜੀ ਚੀਜ਼ ਨੂੰ ਮੁੱਖ ਰੱਖ ਕੇ ਤੁਸੀਂ ਇਸ ਵਾਰ KABADDI ਜਿਹੜੀ ਦੇਧਨਾ ਪਿੰਡ ਦੇ ਵਿੱਚ ਕਰਵਾ ਰਹੇ ਹੋ?
ਵੈਸੇ ਤੇ ਹਰ ਸਾਲ ਦੀ ਤਰ੍ਹਾਂ ਹੀ ਹੈ, ਜਿਵੇਂ ਹਰ ਸਾਲ ਅਸੀਂ ਆਲਮੋਸਟ ਇਸੇ ਮਹੀਨੇ 'ਚ ਹੀ ਹੁੰਦਾ ਸਾਡਾ, ਜਨਵਰੀ ਫਰਵਰੀ ਦੇ ਮਿਡ 'ਚ ਜਾ ਕੇ। ਪਰ ਪਿਛਲੇ ਸਾਲ ਵੀ ਇਹ 2021 ਦਾ ਸੀ, ਇਸ ਸਾਲ ਵੀ ਅਸੀਂ 2021 ਦਾ ਰੱਖਿਆ। ਪਰ ਇਸ ਸਾਲ ਇਹ ਹੈ ਕਿ ਸਾਡਾ ਇੱਕ ਛੋਟਾ ਭਰਾ, ਸਾਡੇ ਕਲੱਬ ਦਾ ਮੈਂਬਰ ਸ਼ੀਸ਼ਪਾਲ ਸਾਗੂ ਜੀ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਪਰਮਾਤਮਾ ਦੇ ਚਰਨਾਂ 'ਚ ਜਾ ਨਿਵਾਜੇ, ਤੇ ਇਹ ਅਸੀਂ ਤਾਂ ਹੀ ਕਰਕੇ ਉਹਦੀ ਯਾਦ 'ਚ ਇਸ ਟੂਰਨਾਮੈਂਟ ਰੱਖਿਆ ਇਸ ਵਾਰ।
ਠੀਕ ਹੈ ਜੀ, ਤੇ ਇਸ ਵਾਰ ਦੇ ਤੁਹਾਡੇ ਪ੍ਰਾਈਜ਼ ਨੇ ਜਿਹੜੇ ਉਹ ਪਹਿਲਾਂ ਦੀ ਤਰ੍ਹਾਂ ਕੰਬਾਈਨਾਂ ਹੋਣਗੀਆਂ ਜਾਂ ਕੀ ਕੁਝ ਵੱਖਰਾ ਇਸ ਵਾਰ ਤੁਸੀਂ ਕਰ ਰਹੇ ਹੋ?
ਇਸ ਵਾਰ 8 ਟੀਮਾਂ 'ਚ ਮੁਕਾਬਲੇ ਹੋਣਗੇ ਤੇ ਪ੍ਰਾਈਜ਼ ਲੱਖ ਤੇ 1.5 ਲੱਖ ਹੋਊਗਾ।
ਸੋ ਜਿੱਦਾਂ ਦਲਵੀਰ ਜੀ ਤੁਸੀਂ ਦੱਸਿਆ ਵੀ ਬੈਸਟ ਖਿਡਾਰੀਆਂ ਦੇ ਲਈ ਨਿਊ ਬ੍ਰਾਂਡ ਥਾਰ ਗੱਡੀਆਂ ਨੇ ਤੇ 1.5 ਲੱਖ ਦੇ ਲੱਖ ਦੇ ਪ੍ਰਾਈਜ਼ ਹੈ। ਸੋ ਇਹ ਦਰਸ਼ਕਾਂ ਦੇ ਵਿੱਚ ਵੀ ਇਸ ਗੱਲ ਦਾ ਅਚੰਭਾ ਹੁੰਦਾ ਵੀ ਯਾਰ ਥਾਰ ਗੱਡੀਆਂ ਦੋ ਪਲੇਅਰਾਂ ਨੂੰ ਚਲੀਆਂ ਜਾਣੀਆਂ ਤੇ ਪ੍ਰਾਈਜ਼ ਆ ਜਿਹੜਾ ਉਹ 1.5 ਲੱਖ ਤੇ ਲੱਖ ਦਾ ਸਿਰਫ ਦੋ ਟੀਮਾਂ ਨੂੰ ਚਲਿਆ ਜਾਣਾ ਹੈ। ਤੁਹਾਡੇ ਕਹਿਣ ਮੁਤਾਬਕ ਜੇ 8 ਟੀਮਾਂ ਆਲ ਓਪਨ ਦੀਆਂ ਇੱਥੇ ਆਉਂਦੀਆਂ ਤਾਂ ਘੱਟੋ ਘੱਟ ਨੀਅਰ ਅਬਾਊਟ ਵੀ ਇੱਕ ਟੀਮ ਦੇ ਵਿੱਚ 10 ਪਲੇਅਰ ਹੈ, 80 ਪਲੇਅਰ ਤੁਹਾਡੇ ਕੋਲੇ ਟੌਪ ਆਉਂਦੇ ਹੈ, ਤਾਂ ਬਾਕੀ ਪਲੇਅਰਾਂ ਲਈ ਫਿਰ ਤੁਸੀਂ ਕਿੱਦਾਂ ਦਾ ਇੰਤਜ਼ਾਮ ਕਰਕੇ ਰੱਖਿਆ?
ਨਹੀਂ, ਐਕਚੁਅਲੀ ਜੋ ਟੀਮਾਂ ਦੇ ਪ੍ਰਾਈਜ਼ ਹੁੰਦੇ ਆ, ਟੀਮ ਦੀ ਫੀਸ ਹੁੰਦੀ ਹੈ, ਫੀਸ ਤੋਂ ਇਲਾਵਾ ਪਾਰਟੀਸਪੇਟ ਤੇ ਜਿਹੜੀ ਉਸ ਤੋਂ ਇਲਾਵਾ ਵੀ ਅਸੀਂ ਅਲੱਗ-ਅਲੱਗ ਖਿਡਾਰੀਆਂ ਦੇ ਉਹਨਾਂ ਦੇ ਜਿਵੇਂ ਇਕੱਲੇ ਖਿਡਾਰੀਆਂ ਦੇ ਨਹੀਂ, ਹੋਰ ਵੀ ਜਿੰਨੇ ਵੀ ਸਾਡੇ KABADDI ਦੇ ਨਾਲ ਜੁੜੇ ਆ, ਉਹ ਚਾਹੇ ਰੈਫਰੀ ਹੋਏ ਚਾਹੇ ਕਿਸੇ ਵੀ ਫੀਲਡ 'ਚੋਂ ਤੇ ਬਾਈ ਜੀ ਜਿਵੇਂ 123 ਵਾਲੇ ਆਉਂਦੇ ਆ, ਉਹ ਸਾਰਿਆਂ ਦੇ ਉਹਨਾਂ ਦੇ ਅਲੱਗ-ਅਲੱਗ ਆਪਦੇ ਆਪਦੇ ਕੱਦ ਦੇ ਹਿਸਾਬ ਨਾਲ ਉਹਨਾਂ ਦੇ ਸਨਮਾਨ ਵੀ ਹੋਣਗੇ।
ਬਿਲਕੁਲ, ਮਤਲਬ ਹਰ ਇੱਕ ਪਲੇਅਰ ਦਾ, ਹਰ ਇੱਕ ਦਰਸ਼ਕ ਦਾ, ਜਿੱਦਾਂ ਕਹਿ ਦਈਏ ਵੀ ਆਪਾਂ ਹਰ ਇੱਕ ਇੱਥੇ ਵਰਕਰ ਦਾ, ਕਿਸੇ ਵੀ ਟੀਮ ਨਾਲ ਜੁੜਿਆ ਹੋਇਆ ਵਰਕਰ ਹੈ, ਭਾਵੇਂ ਉਹ ਸਾਊਂਡ ਵਾਲਾ ਹੈ, ਭਾਵੇਂ ਉਹ ਲਾਈਟਾਂ ਵਾਲਾ ਹੈ, ਭਾਵੇਂ ਉਹ ਕੋਈ ਸਾਡਾ ਰੈਫਰੀ ਹੈ, ਅਨਾਉਂਸਰ ਹੈ ਜਾਂ ਲਾਈਵ ਦੀ ਟੀਮ ਦਾ ਕੋਈ ਮੈਂਬਰ ਹੈ, ਹਰ ਇੱਕ ਦਾ ਬਣਦਾ ਮਾਣ ਸਤਿਕਾਰ ਉਹ ਕੀਤਾ ਜਾਊਗਾ। ਸੋ ਦਰਸ਼ਕਾਂ ਦਾ ਜਿਹੜਾ ਇਕੱਠ ਹੈ ਹਰ ਸਾਲ ਬਹੁਤ ਵੱਡਾ ਦੇਧਨਾਂ ਦੇ ਵਿੱਚ ਵੇਖਣ ਨੂੰ ਮਿਲਦਾ ਹੈ। ਦਲਵੀਰ ਜੀ, ਇਸ ਵਾਰ ਤੁਹਾਨੂੰ ਕੀ ਲੱਗਦਾ ਵੀ KABADDI ਦੇ ਪ੍ਰੇਮੀਆਂ ਦਾ ਇਕੱਠ ਹੈ ਜਿਹੜਾ, ਤੁਹਾਡੇ ਪ੍ਰਬੰਧ ਉਹਦੇ ਸਾਹਮਣੇ ਫਿੱਕੇ ਪੈ ਜਾਂਦੇ ਹੈ। ਇਸ ਵਾਰ ਤੁਸੀਂ ਕੁਝ ਵੱਖਰਾ ਕਰਨ ਦਾ ਸੋਚਿਆ ਵੀ ਆਪਾਂ ਦਰਸ਼ਕਾਂ ਲਈ ਕੁਝ ਅਲੱਗ ਕਰਨਾ ਹੈ ਤਾਂ ਕਿ ਪਿਛਲੇ ਸਾਲਾਂ ਦੇ ਵਾਂਗਰਾਂ ਦਰਸ਼ਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ?
ਆਹ ਇਹ ਗੱਲ ਤੁਸੀਂ ਬਿਲਕੁਲ ਸਹੀ ਕਹੀ ਹੈ, ਅਸੀਂ ਐਗਰੀ ਕਰਦੇ ਹਾਂ। ਸੱਚ ਹੈ ਕਿ ਪ੍ਰਬੰਧ ਸਾਡੇ ਅਸੀਂ ਬਹੁਤ ਆਪਦੀ ਟਰਾਈ ਅਸੀਂ ਬਹੁਤ ਕਰਦੇ ਹੁੰਦੇ ਕਿ ਵਧੀਆ ਤੋਂ ਵਧੀਆ ਕਰੀਏ, ਪਰ ਕਿਤੇ ਜਾ ਕੇ ਸਟੇਡੀਅਮ ਦੇ ਕਾਰਨ ਗਰਾਊਂਡ ਬਹੁਤ ਛੋਟਾ ਸੀ, ਸਟੇਜ ਬਹੁਤ ਛੋਟੀ ਸੀ, ਉੱਥੇ ਜਾ ਕੇ ਕਿਤੇ ਨੂੰ ਕਿਤੇ ਜਾ ਕੇ ਪ੍ਰੋਗਰਾਮ ਥੋੜ੍ਹਾ ਫਿੱਕਾ ਪੈ ਜਾਂਦਾ ਸੀ। ਪਰ ਇਸ ਵਾਰ ਆਹ ਤੁਸੀਂ ਪਿੱਛੇ ਦੇਖ ਰਹੇ ਹੋ, ਆਹ ਸਟੇਡੀਅਮ ਜਿਹੜਾ ਬਣਦਾ ਪਿਆ ਇਹ ਤਿਆਰ ਹੋ ਜਾਣਾ। ਅਜੇ ਆਲਮੋਸਟ ਸਾਡੇ ਕੋਲ 2 ਮਹੀਨੇ ਪਏ ਆ। ਇਹ ਤੇ ਸਾਨੂੰ ਠੇਕੇਦਾਰ ਕਹਿੰਦਾ ਕਿ ਇਹਨਾਂ ਨੇ ਸਾਨੂੰ ਫਸਟ ਵੀਕ ਔਨ ਫਰਵਰੀ ਰੈਡੀ ਕਰਕੇ ਦੇ ਦੇਣਗੇ, ਕਿਉਂਕਿ ਜਿਹੜਾ ਪੁਰਾਣਾ ਗਰਾਊਂਡ ਸੀ ਉਹ ਮਾਈਨਸ 2 ਏਕੜ ਤੋਂ ਵੀ ਘੱਟ ਸੀ। ਇਹ ਤੁਸੀਂ ਇੱਧਰ ਨਿਗਾਹ ਮਾਰ ਕੇ ਦੇਖੋ, ਨਹਿਰ ਤੱਕ ਗਿਆ, 6 ਏਕੜ ਤੋਂ ਵੀ ਪਲੱਸ ਹੀ ਹੈ, 6.5 ਏਕੜ ਦੇ ਆਲਮੋਸਟ ਹੈਗੀ ਹੈ। ਇਸ ਵਾਰ ਉਹ ਦਿੱਕਤਾਂ ਨਹੀਂ ਆਉਣਗੀਆਂ ਤੇ ਜਿੰਨੇ ਵੀ KABADDI ਨੂੰ ਪਿਆਰ ਕਰਨੇ ਆ, ਜਿੰਨੇ ਵੀ ਦਰਸ਼ਕ ਆਉਣਗੇ, ਸਾਰਿਆਂ ਦੇ ਬਹਿਣ ਦਾ ਅੱਛੀ ਤਰ੍ਹਾਂ ਪ੍ਰਬੰਧ ਹੋਊਗਾ ਇਸ ਵਾਰ, ਤੇ ਨਾਲ ਬਹਿਣ ਦੇ ਨਾਲ ਨਾਲ ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਵੀ ਗਰਾਊਂਡ ਦੇ ਵਿੱਚ ਉੱਥੇ ਹੀ ਕਰਾਂਗੇ।
ਸੋ ਦਲਵੀਰ ਜੀ, ਪਿਛਲੇ ਗਰਾਊਂਡ ਨਾਲੋਂ ਇਹਦਾ ਵੈਨਿਊ ਚੇਂਜ ਹੋਇਆ, ਤੁਸੀਂ ਮਤਲਬ ਦਰਸ਼ਕਾਂ ਨੂੰ ਆਪਾਂ ਹੁਣੇ ਮੈਸੇਜ ਲਾ ਦਈਏ, ਕਈ ਵਾਰੀ ਲੋਕਾਂ ਦੇ ਮਨਾਂ ਦੇ ਵਿੱਚ ਹੁੰਦਾ ਕਿ ਪਿਛਲਾ ਗਰਾਊਂਡ ਸਾਰਿਆਂ ਦੇ ਦਿਮਾਗ ਦੇ ਦਿਲ ਦੇ ਵਿੱਚ ਵਸਿਆ ਹੋਇਆ ਵੀ ਕਿੱਥੇ ਕੰਬਾਈਨਾਂ ਦਿੱਤੀਆਂ ਗਈਆਂ, ਕਿੱਥੇ ਟਰੈਕਟਰ ਦਿੱਤੇ ਗਏ, ਕਿੱਥੇ ਥਾਰ ਦਿੱਤੀਆਂ ਜਾਣਗੀਆਂ। ਥਾਰ ਦਾ ਜਿਹੜਾ ਟੂਰਨਾਮੈਂਟ ਹੈ ਉਹਦਾ ਵੈਨਿਊ ਚੇਂਜ ਹੋਇਆ, ਕਿੰਨਾ ਕੁ ਫਰਕ ਹੈ ਆਪਣਾ ਪਿਛਲੇ ਸਟੇਡੀਅਮ ਨਾਲੋਂ ਇਹਦਾ?
ਵੈਸੇ ਚਲੋ ਜਿਹੜੇ ਮੇਰੇ ਇਲਾਕੇ ਦੇ ਲੋਕ ਆ ਉਹਨਾਂ ਨੂੰ ਤੇ ਦੱਸਣ ਦਾ ਪਤਾ ਨਹੀਂ, ਉਹਨਾਂ ਨੂੰ ਸਾਰਿਆਂ ਨੂੰ ਪਤਾ ਦੇਧਨਾਂ ਕਿੱਥੇ ਹੈ। ਮੈਂ ਫਿਰ ਵੀ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਕਨਫਿਊਜ਼ ਨਾ ਹੋਣ ਕਿ ਇਹ ਪਿੰਡ ਜਦੋਂ ਪਾਤੜਾਂ ਤੋਂ ਪਟਿਆਲੇ ਨੂੰ ਜਾਂਦੇ ਆ, ਘੱਗਾ ਕ੍ਰਾਸ ਕਰਕੇ ਇਹ ਪਿੰਡ ਸੜਕ ਦੇ ਉੱਤੇ ਆਉਂਦਾ ਦੇਧਨਾਂ ਪਿੰਡ। ਜਿਹੜਾ ਪਹਿਲਾ ਸਟੇਡੀਅਮ ਸੀ ਉਹ ਸਾਡਾ ਬਿਲਕੁਲ ਪਿੰਡ ਦੇ ਅੱਡੇ ਦੇ ਉੱਤੇ ਸੀ। ਜਿਹੜਾ ਨਵਾਂ ਸਟੇਡੀਅਮ ਹੈ ਉਹ ਜਦੋਂ ਆਪਾਂ ਪਿੰਡ ਤੋਂ ਪਾਤੜਾਂ ਤੋਂ ਪਟਿਆਲੇ ਨੂੰ ਜਾਂਦੇ ਆ, ਪਿੰਡ ਤੋਂ ਮਾਸ 3 ਤੋਂ 4 ਕਿੱਲੇ ਦੂਰ ਜਾ ਕੇ ਇਹ ਸੱਜੇ ਹੱਥ ਇਹ ਸਟੇਡੀਅਮ ਆਉਂਦਾ। ਉੱਥੇ ਸਟੇਡੀਅਮ ਦੇ ਬਾਹਰਲੇ ਪਾਸੇ ਇੱਕ ਢਾਬਾ ਵੀ ਹੈ ਤੇ ਇੱਕ ਬਾਈ ਉਹਦੇ ਸਾਡੇ ਛੋਟੇ ਭਰਾ, ਉਹਨਾਂ ਦਾ ਟਰਾਲੀਆਂ ਦਾ ਬਿਜ਼ਨਸ ਵੀ ਉੱਥੇ, ਟਰਾਲੀਆਂ ਦੀ ਇੱਕ ਵਰਕਸ਼ਾਪ ਹੈ ਕਾਫੀ ਵੱਡੀ, ਉਹਦੇ ਪਿਛਲੇ ਪਾਸੇ ਬਿਲਕੁਲ ਮੇਨ ਰੋਡ ਦੇ ਉੱਤੇ ਹੀ ਸਟੇਡੀਅਮ ਹੈ।
ਸੋ ਆਪਾਂ ਆਫ ਰਿਕਾਰਡ ਵੀ ਦਲਵੀਰ ਜੀ ਗੱਲ ਕਰਦੇ ਸੀ ਕਿ ਵੀ ਜਿਹੜੇ ਦਰਸ਼ਕ ਵੈਸੇ ਤੇ ਇਸ ਇਲਾਕੇ ਦੇ ਸਾਰੇ ਲੋਕ ਲਾਈਵ ਆ ਕੇ ਚੱਲਦੇ ਮੈਚਾਂ ਦਾ ਆਨੰਦ ਮਾਣਦੇ ਆ, ਹਰਿਆਣਾ, ਰਾਜਸਥਾਨ, ਪੰਜਾਬ, ਦੂਰ ਦੁਰਾਡੇ ਤੋਂ ਲੋਕ ਜਿਹੜੇ ਦੇਧਨਾਂ ਦੇ ਕੱਪ ਦੇ ਨਾਲ ਜੁੜਦੇ ਆ। ਜਿਵੇਂ ਆਮ ਲੋਕਾਂ ਦੇ ਵਿੱਚ ਸੁਣਨ ਨੂੰ ਮਿਲਦਾ ਵੀ ਵਰਲਡ ਕੱਪਾਂ ਤੋਂ ਬਾਅਦ ਜੇ ਆਲਮੀ ਰੂਪ ਕਿਸੇ ਟੂਰਨਾਮੈਂਟ ਨੇ ਧਾਰਿਆ, ਉਹ ਦੇਧਨਾਂ ਦੇ ਟੂਰਨਾਮੈਂਟ ਦਾ ਜਿਹੜਾ ਆਲਮੀ ਕੱਪ ਦਾ ਰੁਤਬਾ ਇਹਨੂੰ ਮਿਲਿਆ। ਲੋਕਾਂ ਦਾ ਇਕੱਠ ਲਾ ਲਓ, KABADDI ਦੇ ਪ੍ਰਾਈਜ਼ ਲਾ ਲਓ, ਹਰ ਇੱਕ ਚੀਜ਼ ਹੈ ਜਿਹੜੀ ਵਰਲਡ ਕੱਪਾਂ ਤੋਂ ਬਾਅਦ ਜੇ ਵੱਡੇ ਮੰਚ ਦੇ ਉੱਤੇ ਗਈ ਹੈ, ਉਹ ਦੇਧਨਾਂ ਦੇ ਕੱਪ ਦੇ ਉੱਤੇ ਗਈ ਹੈ। ਸੋ ਜਿਹੜੇ ਦਰਸ਼ਕ ਦੂਰੋਂ ਆਉਣਗੇ ਉਹਨਾਂ ਲਈ ਕਿਸ ਤਰ੍ਹਾਂ ਦੇ ਤੁਸੀਂ ਇੰਤਜ਼ਾਮ ਜਿਹੜੇ ਉਹ ਕਰਕੇ ਰੱਖੇ ਆ? ਜੇ ਕੋਈ ਪਹਿਲਾਂ ਆਉਣਾ ਚਾਹੁੰਦਾ ਹੈ ਜਾਂ ਆਪਣਾ ਮਾਰਨਿੰਗ ਜਲਦੀ ਆਉਣਾ ਚਾਹੁੰਦਾ ਹੈ, ਕਿੱਦਾਂ ਦੇ ਪ੍ਰਬੰਧ ਤੁਹਾਡੇ ਹੋਣਗੇ?
ਦੇਖੋ, ਸਾਡਾ 2 ਦਿਨ ਦਾ ਟੂਰਨਾਮੈਂਟ ਹੁੰਦਾ ਹੈ। ਇਹ 20 ਤੋਂ ਸਟਾਰਟ ਹੋ ਜਾਣਾ, 21 ਦਾ ਫਾਈਨਲ ਹੈ। ਤੇ ਇੱਥੇ ਕਾਫੀ ਸਾਰੇ ਜਿੰਨੇ ਵੀ ਵੀਡੀਓ ਅਲੱਗ-ਅਲੱਗ ਚੈਨਲਾਂ ਤੋਂ ਆਏ, ਮੈਂ ਖੁਦ ਵੀਡੀਓ ਦੇਖਦਾ ਸੀ, ਉੱਥੇ ਥੱਲੇ ਲੋਕਾਂ ਨੇ ਕਮੈਂਟ ਕੀਤੇ ਹੋਏ ਸੀ ਕਿ ਬਾਈ ਅਸੀਂ ਸਟਾਲ ਲਾਣੀ ਹੈ ਇੱਥੇ, ਸਾਨੂੰ ਬਿਜਲੀ ਦਾ ਪ੍ਰਬੰਧ ਵਗੈਰਾ ਕੁਝ ਮਿਲੂਗਾ? ਮੈਂ ਆਪ ਖੁਦ ਮੇਰੇ ਪਰਸਨਲ ਮੇਰੀ ਆਈਡੀ ਤੋਂ ਮੈਂ ਮੈਸੇਜ ਔਰ ਰਿਪਲਾਈ ਕੀਤੇ ਹੋਏ ਹੈ ਕਿ welcome ਹੈ, ਤੁਸੀਂ ਸਾਰੇ ਆਓ, ਤੁਹਾਨੂੰ ਬਿਜਲੀ ਦਾ, ਪਾਣੀ ਦਾ ਪ੍ਰਬੰਧ ਸਾਰਿਆਂ ਨੂੰ ਮਿਲੂਗਾ। ਬਾਕੀ ਦਰਸ਼ਕਾਂ ਦੀ ਗੱਲ ਹੈ, ਉਹਨਾਂ ਨੂੰ ਪਤਾ ਹੈ ਹਰ ਵਾਰ ਅਸੀਂ ਉਹ ਸਟੇਡੀਅਮ ਦੇ ਵਿੱਚ ਵੀ ਬਹਿਣ ਦਾ ਬਹੁਤ ਸੋਹਣਾ ਪ੍ਰਬੰਧ ਕਰਦੇ ਹੁੰਦੇ ਸੀ, ਪਰ ਇੰਨਾ ਇਕੱਠ ਇੰਨਾ ਹੋਣ ਕਰਕੇ ਕਿਤੇ ਨਾ ਕਿਤੇ ਜਗ੍ਹਾ ਬਹੁਤ ਛੋਟੀ ਪੈ ਜਾਂਦੀ ਸੀ। ਸਾਨੂੰ ਡਰ ਵੀ ਰਹਿੰਦਾ ਸੀ ਕਿਉਂਕਿ ਬਿਲਕੁਲ ਵੱਡੇ ਹਾਈਵੇ ਦੇ ਉੱਤੇ ਸੀ, ਬਹੁਤ ਸਾਰਾ ਇਕੱਠ ਹੁੰਦਾ ਸੀ। ਮੈਚ ਦੇਖਣ ਦੇ ਨਾਲ ਨਾਲ ਇੱਕ ਪਾਸੇ ਧਿਆਨ ਦੂਜੇ ਪਾਸੇ ਰਹਿੰਦਾ ਸੀ ਕਿ ਕੋਈ ਕਿਸੇ ਦਾ ਜਾਨੀ ਨੁਕਸਾਨ ਨਾ ਹੋ ਜੇ। ਤੇ ਇਸ ਨੂੰ ਨਿਗਾਹ 'ਚ ਰੱਖਦੇ ਹੋਏ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮੁੱਖ ਮੰਤਰੀ ਪੰਜਾਬ, ਉਹਨਾਂ ਨੇ ਸਾਨੂੰ ਬੜਾ ਵੱਡਾ ਤੋਹਫਾ ਦਿੱਤਾ ਸੀ ਲਾਸਟ ਈਅਰ, 2 ਕਰੋੜ ਦੀ ਬਜਟ ਦਾ ਇਹ ਸਟੇਡੀਅਮ ਇੱਥੇ ਜਿਹੜਾ ਹੁਣ ਤਿਆਰ ਹੋ ਰਿਹਾ ਤੁਹਾਡੇ ਪਿੱਛੇ। ਇਹ ਸਾਡਾ 45 ਬਾਈ 80 ਦਾ ਸਟੇਜ ਹੈ ਤੇ 6 ਏਕੜ ਦੇ ਵਿੱਚ ਬਹੁਤ ਵੱਡਾ ਸਟੇਡੀਅਮ ਬਣ ਜਾ ਰਿਹਾ। ਤੇ ਹੁਣ ਜਿੰਨੀਆਂ ਵੀ ਮੁਸ਼ਕਲਾਂ ਆਉਂਦੀਆਂ ਸੀ ਸਾਨੂੰ, ਉਹ ਸਾਰੀਆਂ ਇਸ ਵਾਰ ਦੂਰ ਕਰ ਦਾਂਗੇ।
ਆਪਾਂ ਦਰਸ਼ਕਾਂ ਦੀ ਗੱਲ ਕਰਦੇ ਸੀ, ਦਰਸ਼ਕਾਂ ਲਈ ਕੋਈ ਰਿਹਾਇਸ਼ ਦਾ ਪ੍ਰਬੰਧ ਵੀ ਕੀਤਾ ਜਾਂ ਕੋਈ ਜੇ ਕੋਈ ਪਹਿਲਾਂ ਆਉਣਾ ਚਾਹੁੰਦਾ ਜਾਂ ਟੂਰਨਾਮੈਂਟ ਵਾਲੇ ਦਿਨ ਇੱਥੇ ਲੇਟ ਹੋ ਜਾਂਦਾ ਹੈ, ਵਾਪਸੀ ਲਈ ਉਹਦੇ ਕੋਲ ਕੋਈ ਸਾਧਨ ਨਹੀਂ ਹੁੰਦਾ, ਉਹ ਐਦਾਂ ਦਾ ਕੋਈ ਆਪਾਂ ਅਰੇਂਜ ਕਰਕੇ ਰੱਖਿਆ ਕਿਸੇ ਤਰ੍ਹਾਂ ਦਾ?
ਹਾਂ, ਬਿਲਕੁਲ, ਇਹ ਹਰ ਸਾਲ ਹੁੰਦਾ, ਕਲੱਬ ਵਾਲਿਆਂ ਦੀ ਜ਼ਿੰਮੇਵਾਰੀ ਹੁੰਦੀ ਹੈ। ਇੱਥੇ ਸਾਡੇ ਕੋਲ ਸਿਸਟਮ ਬਣਾਇਆ ਹੁੰਦਾ, ਕੋਈ ਕਾਫੀ ਦੂਰੋਂ ਆਇਆ ਰਹਿਣਾ ਚਾਹੁੰਦਾ, ਉਹ ਰਾਤ ਕੱਟ ਸਕਦਾ। ਨੋਰਮਲੀ ਕੀ ਹੁੰਦਾ ਕਿ ਇੱਥੇ ਇਹ ਜਿਹੜਾ ਸਾਡਾ ਸਟੇਡੀਅਮ ਹੈ ਨਾ ਜਾਂ ਇਹ ਪਿੰਡ ਹੈ, ਇਹ ਵੱਡੇ ਹਾਈਵੇ ਦੇ ਉੱਤੇ ਹੈ। ਖਾਸ ਕਰਕੇ ਵੱਡੇ ਹਾਈਵੇ ਦੇ ਹੋਣ ਕਰਕੇ ਦਰਸ਼ਕ ਤਾਂ ਹੀ ਦੂਰੋਂ ਦੂਰੋਂ ਆ ਜਾਂਦੇ, ਉਹਨਾਂ ਨੂੰ ਪ੍ਰੋਬਲਮ ਨਹੀਂ ਹੁੰਦੀ, ਕਿਉਂਕਿ ਟਰੱਕ ਬੱਸਾਂ ਦੇ ਸਾਧਨ ਬਹੁਤ ਮਿਲਦੇ ਆ। ਹਰ ਕਿਸੇ ਬੰਦੇ ਨੇ ਵਾਪਸ ਜਾਣਾ ਰਾਤ ਨੂੰ, ਚਾਹੇ 12 ਵਜੇ ਵੀ ਜਾਣਾ ਹੋਵੇ, ਉਹਨੂੰ ਸਾਧਨ ਪ੍ਰੋਵਾਈਡ ਹੋ ਜਾਂਦਾ ਇੱਥੋਂ। ਤੇ ਮੈਂ ਕਿਤੇ ਜਾ ਕੇ ਮੈਨੂੰ ਲੱਗਦਾ ਕਿ ਸ਼ਾਇਦ ਇੱਥੇ ਇੰਨਾ ਵੱਡਾ ਇਕੱਠ ਹੋਣਾ ਇਹ ਵੀ ਇੱਕ ਪਲੱਸ ਪੁਆਇੰਟ ਹੈ ਕਿ ਲੋਕ ਆਉਂਦੇ ਆ ਤੇ ਉਹਨਾਂ ਨੂੰ ਆਉਣ ਦਾ ਤੇ ਸਾਧਨ ਹੁੰਦਾ ਹੈ, ਜਾਣ ਵਾਸਤੇ ਬੰਦੇ ਦੇ ਮਾਈਂਡ 'ਚ ਹੁੰਦਾ ਕਿ ਮੈਂ ਵਾਪਸ ਜਾਣਾ, ਮੈਨੂੰ ਕੋਈ ਵਾਪਸੀ ਦੇ ਸਾਧਨ ਮਿਲ ਜੂਗਾ ਜਾਂ ਨਹੀਂ। ਤੇ ਵੱਡੇ ਹਾਈਵੇ ਤੇ ਹੋਣ ਕਰਕੇ ਤੇ ਲੋਕਾਂ ਦਾ ਪਿਆਰ ਇੰਨਾ ਹੈ, ਬਾਕੀ ਕਲੱਬ ਦੀ ਮਿਹਨਤ ਇੰਨੀ ਹੈ ਕਿ ਇਹ ਹਰ ਵਾਰ ਕੁਛ ਨਾ ਕੁਛ ਵੱਖਰਾ ਕਰਦੇ ਆ।
ਜੀ। ਸੋ ਦਲਵੀਰ ਜੀ, ਮੇਰੇ ਮਾਈਂਡ ਦੇ ਵਿੱਚ ਇੱਕ ਹੋਰ ਸਵਾਲ ਚੱਲਦਾ ਸੀਗਾ, ਤੁਹਾਡੇ ਨਾਂ ਦੇ ਨਾਲ ਜਿਹੜਾ ਇੱਕ ਨਾਂ ਜੁੜਿਆ ਹੈ, ਉੱਘੇ ਸਮਾਜ ਸੇਵੀ ਦਲਵੀਰ ਸਿੰਘ ਜੀ ਗਿੱਲ। ਦਲਵੀਰ ਗਿੱਲ KABADDI ਦੇ ਵਿੱਚ ਬਹੁਤ ਵੱਡਾ ਆਪਣੇ ਸਾਥੀਆਂ ਨੂੰ ਲੈ ਕੇ ਰੁਤਬਾ ਪ੍ਰਾਪਤ ਕਰ ਚੁੱਕਿਆ ਹੈ। ਸੋ KABADDI ਦੇ ਵਿੱਚ ਹੀ ਕਿਉਂ ਤੁਸੀਂ ਇੰਨੇ, ਜਿੱਦਾਂ ਕਹਿ ਦਿੰਦੇ ਆ ਵੀ ਆਪਾਂ ਆਪਣਾ 100% ਦਿੰਦੇ ਹੋ, ਬਾਕੀ ਕੰਮਾਂ ਦੇ ਵਿੱਚ ਦਲਵੀਰ ਗਿੱਲ ਕਿੰਨਾ ਕੁ ਆਪਣਾ ਰਿਜ਼ਲਟ ਦਿੰਦਾ ਲੋਕਾਂ ਲਈ?
ਨਹੀਂ, ਇਕੱਲਾ KABADDI ਲਈ ਨਹੀਂ। ਅਗਰ ਤੁਸੀਂ ਸ਼ਾਇਦ ਮੈਂ ਮੇਰੇ ਮੂੰਹ ਚੋਂ ਮੈਂ ਕਵਾਂ ਇਹ ਚੰਗਾ ਨਹੀਂ ਲੱਗੂਗਾ, ਤੁਸੀਂ ਮੇਰੀ ਫੇਸਬੁੱਕ ਪੇਜ ਤੇ ਜਾਂ ਕਿਤੇ ਵੀ ਮੇਰੇ ਜਿਹੜਾ ਮੇਰਾ ਸਰਕਲ ਹੈ ਉਹਨਾਂ 'ਚ ਦੇਖ ਸਕਦੇ ਹੋ, ਮੈਂ ਸਿਰਫ KABADDI ਲਈ ਨਹੀਂ, ਹੋਰ ਦੂਜੀਆਂ ਗੇਮਾਂ ਲਈ ਵੀ ਮੈਂ ਹਮੇਸ਼ਾ ਜਿੱਥੇ ਵੀ ਕਿਸੇ ਨੂੰ ਸਹਿਯੋਗ ਚਾਹੀਦਾ ਮੈਂ ਆਪ ਵੀ ਜਾਂਦਾ ਤੇ ਸਹਿਯੋਗ ਵੀ ਦਿੰਦਾ। ਪਲੱਸ ਹਲਕੇ ਦੇ ਵਿੱਚ ਕੋਈ ਗਰੀਬ ਕੁੜੀਆਂ ਦੇ ਵਿਆਹ ਨੇ, ਕੋਈ ਹੋਰ ਹੈ, ਸਮਾਜ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਪ੍ਰੋਗਰਾਮ ਹੋਵੇ, ਮੈਂ ਉੱਥੇ ਵੀ ਵਿਜ਼ਿਟ ਕਰਦਾ ਆਪ ਪਰਸਨਲੀ। ਜੇ ਮੈਂ ਇੱਥੇ ਨਾ ਹੋਵਾਂ ਤਾਂ ਮੇਰੀ ਟੀਮ ਕਰਦੀ ਹੈ। ਤੇ ਬਾਕੀ ਰਹੀ KABADDI ਦੀ ਗੱਲ, KABADDI ਦੇ ਇਸ ਚਲੋ ਇਹ ਗਰਾਊਂਡ ਤੇ ਪਵਿੱਤਰ ਗਰਾਊਂਡ ਹੈ, ਇਸ ਦੇ ਵਿੱਚ ਤੇ ਅਜੇ ਪਹਿਲਾ ਸਾਡਾ ਟੂਰਨਾਮੈਂਟ ਇਸ ਸਾਲ ਹੋਣਾ। ਮੈਂ ਜੇ ਪਿਛਲੇ ਗਰਾਊਂਡ ਦੀ ਗੱਲ ਕਰਾਂ ਜਿਹੜਾ, ਉੱਥੇ ਵੀ ਅਸੀਂ ਕਾਫੀ ਇੱਦਾਂ ਦੇ ਕੰਮ KABADDI ਦੇ ਨਾਲ ਨਾਲ ਕੀਤੇ ਹੈ। ਜਿਵੇਂ 2018 ਦੇ ਵਿੱਚ, 17 ਦੇ ਵਿੱਚ, 19 'ਚ ਦਿੱਤੀ ਮੈਨੂੰ ਲੱਗਦਾ, 18 'ਚ ਪਹਿਲਾਂ ਸੀ, 19 ਦੇ ਵਿੱਚ ਅਸੀਂ ਇੱਕ ਐਂਬੂਲੈਂਸ ਵੀ ਦਿੱਤੀ ਸੀ ਤੇ ਉਹਦੇ ਨਾਲ ਅਸੀਂ ਟਰਾਈਸਾਈਕਲ ਜਿੰਨਿਆਂ ਨੂੰ ਵੀ ਹੈਂਡੀਕੈਪ ਲੋਕ ਸੀ, ਜਿਨ੍ਹਾਂ ਨੂੰ ਜ਼ਰੂਰਤ ਦੇ ਹਿਸਾਬ ਨਾਲ ਲੋੜ ਸੀ, ਅਸੀਂ KABADDI ਦੇ ਨਾਲ ਇੱਦਾਂ ਦੇ ਪ੍ਰੋਗਰਾਮ ਵੀ ਕਰਦੇ ਰਹੇ।
ਉਹ ਇੱਕ ਸਵਾਲ ਮੇਰਾ ਸਾਡੇ ਸਪੋਰਟਸ ਕਲੱਬ ਦੇ ਮੁੱਖ ਪ੍ਰਬੰਧਕ ਸੰਦੀਪ ਸਾਮਰਾ ਜੀ ਉਹਨਾਂ ਨੂੰ ਹੈ। ਸਾਮਰਾ ਸਾਹਿਬ, ਤੁਸੀਂ ਬਹੁਤ ਸਾਰੇ ਪਲੇਅਰਾਂ ਨਾਲ ਨਿੱਜੀ ਤੌਰ ਤੇ ਜੁੜੇ ਹੋਏ ਹੋ, ਤੁਸੀਂ ਆਪ ਵੀ ਇਹਨਾਂ ਗਰਾਊਂਡਾਂ ਦੇ ਵਿੱਚ ਖੇਡਦੇ ਰਹੇ ਹੋ, ਤਾਂ ਲੋਕਾਂ ਦੀ ਜਿਵੇਂ ਡਿਮਾਂਡ ਹੁੰਦੀ ਹੈ, ਇੱਕ ਲੋਕ ਉਮੀਦ ਕਰਕੇ ਆਉਂਦੇ ਵੀ ਯਾਰ ਦੇਧਨਾ ਟੂਰਨਾਮੈਂਟ ਤੇ ਜਾਣਾ, ਕੋਈ ਪਲੇਅਰ ਐਸਾ ਨਹੀਂ ਹੋਵੇਗਾ ਜਿਸ ਦੇ ਦਰਸ਼ਨ ਸਾਨੂੰ ਦੇਧਨਾ ਟੂਰਨਾਮੈਂਟ ਤੇ ਨਹੀਂ ਹੋਣਗੇ। ਸੋ ਇਸ ਵਾਰ ਤੁਸੀਂ ਕੀ ਲੱਗਦਾ ਵੀ ਕਿਹੜੇ ਕਿਹੜੇ ਪਲੇਅਰ ਆਪਣੇ ਟੂਰਨਾਮੈਂਟ ਤੇ ਆਉਣ ਦੀ ਸੰਭਾਵਨਾ ਹੈ?
ਸੇਵਕ ਜੀ, ਮੈਂ ਫਿਲਹਾਲ ਜੇ ਨਾਂ ਨਹੀਂ ਲੈਣਾ ਚਾਹੂੰਗਾ। ਤਕਰੀਬਨ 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 ਪੰਜਾਬ ਦੇ ਜਿੰਨੇ ਵੀ ਵਧੀਆ ਪਲੇਅਰ ਨੇ ਇਸ ਟਾਈਮ ਦੇ, ਜਾਂ ਯੂਥ 'ਚ ਨੇ ਜਾਂ ਸੀਨੀਅਰ ਨੇ, ਸਾਡੀ ਤਕਰੀਬਨ ਹਰ ਇੱਕ ਨਾਲ ਗੱਲ ਚੱਲ ਰਹੀ ਹੈ ਤੇ ਵਾਹਿਗੁਰੂ ਸੁੱਖ ਰੱਖੇ, ਅਸੀਂ 8 ਟੀਮਾਂ ਪੂਰੀ ਦੀ ਪੂਰੀ ਲੈਵਲ ਦੀ ਬਣਾਵਾਂਗੇ।
ਜੀ, ਜਾਣੀ 8 ਟੀਮਾਂ, ਜੇ ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਹਾਂ, ਜੇ ਘੱਟੋ ਘੱਟ ਇੱਕ ਟੀਮ ਦੇ ਵਿੱਚ 10 ਪਲੇਅਰ ਹੈ, 80 ਪਲੇਅਰ ਟੌਪ ਦੇ ਉਹ ਦੇਧਨਾ ਦੇ ਟੂਰਨਾਮੈਂਟ ਤੇ 21 ਫਰਵਰੀ ਨੂੰ ਆਉਣ ਦੀ ਸੰਭਾਵਨਾ ਹੈ। ਸੋ ਆਖਰੀ ਸਵਾਲ ਮੇਰਾ ਸਾਡੇ ਦਲਵੀਰ ਸਿੰਘ ਜੀ ਗਿੱਲ ਹੋਰਾਂ ਨੂੰ ਹੈ। ਗਿੱਲ ਸਾਹਿਬ, ਤੁਹਾਡਾ ਨਾਂ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਪਿਛਲੇ ਲੰਮੇ ਟਾਈਮ ਤੋਂ ਇੱਕ ਚੰਗੇ ਸਮਾਜ ਸੇਵੀ ਦੇ ਤੌਰ ਤੇ ਚੱਲ ਰਿਹਾ ਹੈ, ਪਰ ਪਿਛਲੇ ਦਿਨੀ ਆਪਾਂ ਦੇਖ ਰਹੇ ਹਾਂ ਵੀ ਇੱਕ ਸਮਾਜ ਸੇਵੀ ਕੰਮਾਂ ਤੋਂ ਆਪਣਾ ਜਿਹੜਾ ਦਲਵੀਰ ਗਿੱਲ ਹੈ ਉਹ ਪੰਜਾਬ ਦੀ ਸਿਆਸਤ ਦੇ ਵਿੱਚ ਮੂਵ ਕਰ ਰਿਹਾ ਹੈ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਨਹੀਂ, ਐਕਚੁਅਲੀ ਮੈਂ ਸਿਆਸਤ ਦੇ ਵਿੱਚ ਹੁਣ ਨਹੀਂ ਮੂਵ ਕੀਤਾ। ਸਿਆਸਤ ਵਿੱਚ ਗਏ ਨੂੰ ਮੈਨੂੰ ਮੈਂ 10 ਸਾਲ ਤੋਂ ਉੱਤੇ ਹੋ ਗਏ। ਮੈਂ ਇੱਕ ਪਾਰਟੀ, ਆਮ ਆਦਮੀ ਪਾਰਟੀ, ਜਿਹਨੂੰ ਮੈਂ ਦਿੱਲੀ ਤੋਂ ਸਪੋਰਟ ਕਰਦਾ ਸੀ ਕਾਫੀ ਚਿਰ ਤੋਂ। ਚਲੋ ਫਿਰ ਕੋਈ ਅੱਗੇ ਅਗਲਾ ਨੈਕਸਟ ਸਟੈਪ ਹੋਇਆ ਕਿ ਮੇਰੇ ਦੋਸਤ ਵੀ ਕਹਿ ਲਓ ਕਿ ਮੇਰੇ ਭਰਾ ਕਹਿ ਲਓ, ਜਿਹੜੇ ਹੁਣ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਇਹਨਾਂ ਨਾਲ ਮੇਰਾ ਕਾਫੀ ਪੁਰਾਣਾ ਪਿਆਰ ਸੀ। ਇਹਨਾਂ ਨੇ ਵੀ ਉਹ ਪਾਰਟੀ ਜੁਆਇਨ ਕਰ ਲਈ ਤੇ ਫਿਰ ਹੋਰ ਵੀ ਜ਼ਿਆਦਾ ਸਪੋਰਟ ਮੈਨੂੰ ਲੱਗਿਆ ਕਿ ਜੇ ਹੁਣ ਅਸੀਂ ਨਹੀਂ ਸਪੋਰਟ ਕਰਾਂਗੇ ਤਾਂ ਕੌਣ ਕਰੂਗਾ। ਬਸ ਪਤਾ ਨਹੀਂ ਲੱਗਿਆ ਕਦੋਂ ਐਂਟਰੀ ਹੋ ਗਈ ਤੇ ਕਦੋਂ ਪਾਰਟੀ ਜੁਆਇਨ ਹੋ ਗਏ। ਪਾਰਟੀ ਦੀ ਸੇਵਾ ਕਰਦੇ ਨੂੰ ਮੈਨੂੰ 10 ਸਾਲ ਹੋ ਗਏ ਤੇ ਹੁਣ ਪਾਰਟੀ ਜੋ ਹੁਕਮ ਲਾਊਗੀ, ਅਗਰ ਪਾਰਟੀ ਕਹਿੰਦੀ ਹੈ ਕਿ ਗਰਾਊਂਡ ਦੇ ਵਿੱਚ ਤੁਹਾਨੂੰ ਉਤਰਨਾ ਪੈਣਾ ਤੇ ਅਸੀਂ ਰੈਡੀ ਹਾਂ।
ਜੀ, ਸੋ ਸਾਡੇ ਵੱਲੋਂ ਗੁੱਡ ਵਿਸ਼ੇਜ ਗਿੱਲ ਸਾਹਿਬ। ਸੋ ਲੋਕਾਂ ਦੇ ਵਿੱਚ ਵੀ ਇਹ ਗੱਲ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਆਉਣ ਵਾਲੀਆਂ ਲੋਕ ਸਭਾ ਚੋਣਾਂ ਪਟਿਆਲਾ ਤੋਂ ਸਾਡੇ ਦਲਵੀਰ ਸਿੰਘ ਜੀ ਗਿੱਲ ਸਾਹਿਬ ਆਮ ਆਦਮੀ ਪਾਰਟੀ ਦੇ ਜੋ ਸੰਭਾਵੀ ਉਮੀਦਵਾਰ ਚੱਲ ਰਹੇ ਨੇ, ਪ੍ਰਮਾਤਮਾ ਮਿਹਰ ਕਰੇ, ਸਾਰੀ KABADDI ਜਗਤ ਦੀਆਂ ਦੁਆਵਾਂ ਗਿੱਲ ਸਾਹਿਬ ਦੇ ਉਹਨਾਂ ਦੇ ਸਾਰੇ ਸਾਥੀਆਂ ਦੇ ਨਾਲ ਨੇ। ਸੋ ਤੁਸੀਂ ਜੁੜੇ ਹੋਏ ਹੋ 123live.in ਦੇ ਨਾਲ। ਸਾਰੇ KABADDI ਪ੍ਰੇਮੀਆਂ ਨੂੰ ਸਾਡੀ ਟੀਮ ਵੱਲੋਂ ਵੀ ਇਹ ਅਪੀਲ ਹੈ, ਬੇਨਤੀ ਹੈ, ਜਿਹੜੇ ਲੋਕ ਸਾਡੇ ਟੂਰਨਾਮੈਂਟ ਤੇ ਪਹੁੰਚ ਸਕਦੇ ਆ ਉਹਨਾਂ ਨੂੰ ਮੋਸਟ welcome. ਜਿਹੜੇ ਕਿਸੇ ਤਰ੍ਹਾਂ ਨਹੀਂ ਆ ਸਕਦੇ ਜਾਂ ਦੂਰ ਦੁਰਾਡੇ ਦੇ ਲੋਕ ਹੈ, ਵਿਦੇਸ਼ਾਂ ਦੇ ਵਿੱਚ ਬੈਠੇ ਹੈ, ਉਹ ਸਾਡੀ ਇਸੇ ਵੈਬਸਾਈਟ ਦੇ ਜ਼ਰੀਏ ਪਿਛਲੇ ਸਾਲ ਦੇ ਵਾਂਗਰਾਂ ਸਾਡੇ ਇਸ ਟੂਰਨਾਮੈਂਟ ਦਾ ਆਨੰਦ ਮਾਣ ਸਕਦੇ ਆ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਆਪਾਂ ਨਾ ਵੀਰੇ ਇੱਥੋਂ ਹੁਣ ਇਹ ਜਿਹੜਾ ਰੋਡ ਹੈ ਨਾ, ਇਹ ਦੇਦਨਾ ਪਿੰਡ ਤੋਂ ਆ ਰਿਹਾ, ਪਾਤੜਾਂ ਤੋਂ ਇਹ ਸਮਾਣੇ ਨੂੰ ਜਾ ਰਿਹਾ। ਇੱਥੋਂ 4 ਕਿੱਲੇ ਦੂਰ ਪੁਰਾਣਾ ਸਟੇਡੀਅਮ ਹੈ। ਅਗਰ ਆਪਾਂ ਪਿੰਡ ਚੋਂ ਬਾਹਰ ਨਿਕਲਦੇ ਹਾਂ, 4 ਕਿੱਲੇ ਅੱਗੇ ਆ ਕੇ ਇਹ ਸਮਾਣੇ ਨੂੰ ਰੋਡ ਜਾ ਰਿਹਾ। ਇੱਥੋਂ ਤੁਸੀਂ ਆਹ ਫਲੈਕਸ ਲੱਗੀ ਹੈ ਬਾਈ ਦਾ, ਟਰੋਲੀਆਂ ਦਾ ਕੰਮ ਹੈ ਤੇ ਇੱਕ ਗੈਰਜ ਹੈ ਕਾਫੀ ਵੱਡਾ ਤੇ ਨਾਲ ਹੀ ਇੱਧਰ ਬੰਟੀ ਦਾ ਢਾਬਾ, ਇਹ ਮੇਨ ਢਾਬਾ ਹੀ ਇੱਕੋ। ਇਹ ਢਾਬੇ ਦੇ ਬਿਲਕੁਲ ਪਿਛਲੇ ਪਾਸੇ ਇਹਦੀ ਬੈਕ ਤੇ ਸਟੇਡੀਅਮ ਹੈ। ਆਹ ਰਸਤਾ ਤੁਸੀਂ ਇੱਥੋਂ ਦੇਖੋਗੇ, ਆਹ ਰਸਤਾ ਸਿੱਧਾ ਸਟੇਡੀਅਮ ਨੂੰ ਜਾ ਰਿਹਾ ਤੇ ਇੱਕ ਰਸਤਾ ਜਿੱਥੋਂ ਉਹ ਟਰੈਕਟਰ ਆ ਰਿਹਾ ਉੱਥੋਂ ਰਸਤਾ ਹੋਊਗਾ ਮੇਨ ਰੋਡ ਤੋਂ। ਦੋ ਰਸਤੇ ਹੋਣਗੇ ਸਟੇਡੀਅਮ ਨੂੰ। ਇਹ ਜ਼ਿਆਦਾ ਦੂਰ ਨਹੀਂ ਹੈ, ਪਿੰਡ ਵਾਲੇ ਸਟੇਡੀਅਮ ਤੋਂ ਮਾਇਸ 4 ਕਿੱਲੇ ਅੱਗੇ ਜਾ ਕੇ ਹੈ।